ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸ਼ਰਵਣ ਕਰ ਰਹੇ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਸਾਜੇ ਨਿਵਾਜੇ ਗਏ ਖਾਲਸਾ ਪੰਥ ਦੇ ਬਾਰੇ ਸਾਖੀਆਂ। ਖਾਲਸਾ ਪੰਥ ਸਿਰਫ ਜਜ਼ਬੇ ਦਾ ਹੜ੍ਹ ਨਹੀਂ, ਹਾਂ ਪਿਆਰ ਦਾ ਹੜ੍ਹ ਜ਼ਰੂਰ ਹੈ। ਉਹ ਪਿਆਰ ਜਿਸ ਸਦਕਾ ਸਿਰਜਣਹਾਰ ਗੁਰੂ ਦੀ ਸ਼ਖਸੀਅਤ ਸਮੁੱਚੀ ਕੌਮ ਨਾਲ ਇੱਕ ਹੋ ਰਹੀ ਹੈ, ਜਿਸ ਨਾਲ ਖਾਲਸਾ ਗੁਰੂ ਅਤੇ ਗੁਰੂ ਖਾਲਸਾ ਬਣ ਰਿਹਾ ਹੈ। ਯਕੀਨਨ ਗੁਰੂ ਅਤੇ ਸਿੱਖ ਵਿਚਕਾਰ ਸੰਸਾਰ ਨੇ ਉਸ ਤਰ੍ਹਾਂ ਦਾ ਰਿਸ਼ਤਾ ਪਹਿਲਾਂ ਕਦੇ ਨਹੀਂ ਸੀ ਵੇਖਿਆ, ਜਿਸ ਤਰ੍ਹਾਂ ਦਾ ਕਲਗੀਆਂ ਵਾਲੇ ਨੇ ਆਪਣੇ ਖਾਲਸੇ ਨਾਲ ਕਾਇਮ ਕਰ ਲਿਆ ਸੀ। ਇਹ ਗੁਰੂ ਗੋਬਿੰਦ ਸਿੰਘ ਹੀ ਸੀ ਜਿਸ ਨੂੰ ਸੰਸਾਰ ਦੀਆਂ ਸਭ ਵਡਿਆਈਆਂ ਖਾਲਸੇ ਦੇ ਅੰਦਰ ਨਜ਼ਰ ਆਉਂਦੀਆਂ ਸਨ। ਜਿਵੇਂ ਕਿ ਗੁਰੂ ਸਾਹਿਬ ਦਾ ਫਰਮਾਨ ਹੈ, ਜੁਧ ਜਿਤੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਸੋ ਦਾਨ ਕਰੇ, ਅਘ ਔਘ ਟਰੈ ਇਨਹੀ ਕੇ ਪ੍ਰਸਾਦ, ਇਨਹੀ ਕੇ ਕਿਰਪਾ ਫੁਨ ਧਾਮ ਧਰੇ, ਇਨਹੀ ਕੇ ਪ੍ਰਸਾਦ ਸੋ ਵਿਦਿਆ ਲਈ, ਇਨਹੀ ਕੀ ਕਿਰਪਾ ਸਭ ਸ਼ਤਰ ਮਰੇ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋਰ ਪਰੇ। ਸਭ ਧਰਮ ਦੇ ਸਿਰਜਣਹਾਰਿਆਂ ਅਤੇ ਉਹਨਾਂ ਦੇ ਅਨੁਯਾਈਆਂ ਦੇ ਵਿਚਕਾਰ ਇੱਕ ਵਿੱਥ ਰਹੀ ਹੈ। ਖਾਲਸੇ ਦੇ ਰੂਪ ਵਿੱਚ ਪ੍ਰਗਟ ਹੋਇਆ ਸਮਾਜ ਪਹਿਲਾ ਸਮਾਜ ਸੀ ਜਿਸ ਵਿੱਚ ਗੁਰੂ ਨੇ ਸ਼ੁੱਧ ਹਿਰਦੇ ਨਾਲ ਕਿਹਾ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋਰ ਪਰੇ। ਗੁਰੂ ਜੀ ਨੇ ਸਿਰਫ ਆਪਣੀ ਸ਼ਕਲ ਸੂਰਤ ਹੀ ਖਾਲਸੇ ਨੂੰ ਨਹੀਂ ਦਿੱਤੀ, ਸਗੋਂ ਬਲ, ਬੁੱਧ, ਅਕਲ, ਸ਼ਕਲ, ਸੁਰਤ, ਸੀਰਤ, ਸੁੱਖ, ਦੁੱਖ ਸਭ ਕੁਝ ਖਾਲਸੇ ਨਾਲ ਸਾਂਝਾ ਕਰ ਲਿਆ। ਸੰਸਾਰ ਭਰ ਦੇ ਇਤਿਹਾਸ ਵਿੱਚ ਹੋਰ ਕੋਈ ਅਜਿਹੀ ਮਿਸਾਲ ਨਹੀਂ ਮਿਲਦੀ ਜਿਸ ਵਿੱਚ ਮਨੁੱਖ ਦਾ ਜੀਵਨ ਪ੍ਰਤੀ ਦ੍ਰਿਸ਼ਟੀਕੋਣ ਜਾਦੂ ਭਰੇ ਅੰਦਾਜ਼ ਨਾਲ ਛਿਨ ਪਲ ਵਿੱਚ ਬਦਲ ਦਿੱਤਾ ਗਿਆ ਹੋਵੇ। ਇਹ ਕਰਾਮਾਤ ਗੁਰੂ ਗੋਬਿੰਦ ਸਿੰਘ ਦੇ ਅੰਮ੍ਰਿਤ ਦੀ ਸੀ ਕਿ ਜਿਹੜੇ ਲੋਕ ਸਮਾਜ ਵਿੱਚ ਕਮੀ ਕਮੀਨ ਗਿਣੇ ਜਾਂਦੇ ਸਨ ਅਤੇ ਜੋ ਕਿਹਾ ਜਾਵੇ ਤਾਂ ਜ਼ਾਲਮ ਸਮਾਜ ਨੇ ਜਿਨ੍ਹਾਂ ਨੂੰ ਗੁੱਦੜ ਦਾ ਦਰਜਾ ਦੇ ਰੱਖਿਆ ਸੀ, ਉਹ ਖੰਡੇ ਦਾ ਅੰਮ੍ਰਿਤ ਛਕ ਕੇ ਖਾਲਸਾ ਅਥਵਾ ਸੰਤ ਸਿਪਾਹੀ ਬਣ ਗਏ। ਮਿੱਟੀ ਘਟੇ ਵਿੱਚੋਂ ਉੱਠੇ ਵਿਅਕਤੀ ਮੰਦਰਾਂ ਦੇ ਕਲਸ਼ ਵਾਂਗ ਸਮਾਜ ਦੀ ਸੋਭਾ ਸਮਝੇ ਜਾਣ ਲੱਗੇ। ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਕੀਤਾ, ਅਕਸਰ ਇਤਿਹਾਸਕਾਰਾਂ ਨੇ ਖ਼ਾਲਸੇ ਦੀ ਸਾਜਨਾ ਪਿੱਛੇ ਹਜ਼ੂਰ ਦੇ ਸਿਆਸੀ ਮਕਸਦ ਵੱਲ ਸੰਕੇਤ ਕੀਤਾ ਹੈ, ਪਰ ਉਹ ਇਹ ਵੇਖਣ ਤੋਂ ਅਸਮਰੱਥ ਰਹੇ ਹਨ ਕਿ ਸਿਆਸੀ ਮਕਸਦ ਦੀ ਪੂਰਤੀ ਲਈ ਹਜ਼ੂਰ ਨੇ ਪਹਾੜੀ ਰਾਜਿਆਂ ਅਤੇ ਮੁਗਲੀਆ ਫੌਜਾਂ ਨੂੰ ਭਾਂਜ ਦੇਣ ਪਿੱਛੋਂ ਇੱਕ ਇੰਚ ਜ਼ਮੀਨ ਉੱਤੇ ਵੀ ਆਪਣਾ ਰਾਜ ਕਾਇਮ ਨਹੀਂ ਕੀਤਾ। ਖ਼ਾਲਸਾ ਸਾਜਣ ਪਿੱਛੇ ਹਜ਼ੂਰ ਦਾ ਮਕਸਦ ਕੋਈ ਸਿਆਸੀ ਮਕਸਦ ਨਹੀਂ ਸੀ, ਨਾ ਹੀ ਕਲਗੀਆਂ ਵਾਲੇ ਨੇ ਖ਼ਾਲਸੇ ਨੂੰ ਪਦਾਰਥਕ ਸੰਸਾਰ ਵਿੱਚ ਆਪਣੀ ਸ਼ਖਸੀਅਤ ਖੋਹ ਦੇਣ ਦੇ ਰਾਹ ਉੱਤੇ ਤੋਰਿਆ। ਕਲਗੀਆਂ ਵਾਲੇ ਦੀ ਫਿਲਾਸਫੀ ਦੀ ਬੁਨਿਆਦ ਇਹ ਸੀ ਕਿ ਜ਼ੁਲਮ ਤਸ਼ੱਦਦ ਦਾ ਮੁਕਾਬਲਾ ਮਨੁੱਖ ਨੇ ਖੁਦ ਕਰਨਾ ਹੈ, ਪਰ ਉਹ ਕਰ ਤਦ ਸਕਦਾ ਹੈ ਜੇ ਅਕਾਲ ਪੁਰਖ ਦੀ ਓਟ ਤੱਕੇ, ਮਨੁੱਖ ਅਤੇ ਮਨੁੱਖ ਵਿਚਕਾਰ ਵਿਤਕਰਾ ਨਾ ਕਰੇ, ਐਸ਼ ਪ੍ਰਸਤੀ ਤੋਂ ਦੂਰ ਰਹੇ ਅਤੇ ਲੋੜ ਪੈਣ ਉੱਤੇ ਮੁਖ ਤੇ ਹਰ ਚਿੱਤ ਮੈਂ ਜੁਧ ਵਿਚਾਰੇ ਦੇ ਮਹਾਂਵਾਕ ਉੱਤੇ ਚੱਲ ਸਕੇ। ਖ਼ਾਲਸੇ ਦੀ ਪਰਖ ਕਸੌਟੀ ਹਜ਼ੂਰ ਦੇ ਸ਼ਬਦਾਂ ਵਿੱਚ ਨਿਮਨ ਅਨੁਸਾਰ ਹੈ। ਜਾਗਤ ਜੋਤ ਜਪੈ ਨਿਸ ਬਾਸੁਰ, ਏਕ ਬਿਨਾ ਮਨ ਨੈਕ ਨ ਆਨੈ। ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਮਠ ਭੂਲ ਨ ਮਾਨੈ। ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨਹਿ ਏਕ ਪਛਾਨੈ। ਪੂਰਨ ਜੋਤ ਜਗੈ ਘਟ ਮੈਂ, ਤਬ ਖਾਲਸ ਤਾਹੇ ਨ ਖਾਲਸ ਜਾਣੈ। ਇਸ ਵਿੱਚ ਕਿਸੇ ਸਿਆਸੀ ਗੁਣ ਦਾ ਜ਼ਿਕਰ ਨਹੀਂ ਕੀਤਾ ਗਿਆ। ਬਾਹਰ ਦੇ ਪਾਖੰਡ, ਵਿਖਾਵੇ ਲਈ ਕੀਤੇ ਕਰਮ ਕਾਂਡ ਦੀ ਥਾਂ ਖ਼ਾਲਸੇ ਦੀ ਨਿਸ਼ਾਨੀ ਉਸ ਦੀ ਲਿਵ ਹੈ, ਜੋ ਸ਼ਬਦ ਸੁਰਤ ਦੇ ਮੰਡਲ ਨਾਲ ਜੁੜੀ ਹੋਈ ਹੋਣੀ ਚਾਹੀਦੀ ਹੈ। ਇਹ ਇੱਕ ਗਲਤ ਨਜ਼ਰੀਆ ਹੈ ਕਿ ਹਜ਼ੂਰ ਨੇ ਮੁਗਲ ਹਾਕਮਾਂ ਦਾ ਮੁਕਾਬਲਾ ਕਰਨ ਲਈ ਜਾਂ ਕੋਈ ਜ਼ਾਤੀ ਬਦਲਾ ਲੈਣ ਲਈ ਖ਼ਾਲਸਾ ਸਾਜਿਆ ਸੀ। ਇਹ ਠੀਕ ਹੈ ਕਿ ਖ਼ਾਲਸੇ ਦੀ ਸਾਜਨਾ ਨਾਲ ਗੁਰੂ ਨਾਨਕ ਦੇਵ ਦੁਆਰਾ ਸਥਾਪਿਤ ਉਹਨਾਂ ਦੇ ਮਗਰੋਂ ਆਉਣ ਵਾਲੇ ਸਭ ਗੁਰੂ ਸਾਹਿਬਾਨ ਦੁਆਰਾ ਪ੍ਰਚਾਰਿਆ ਧਰਮ ਇੱਕ ਸਿਆਸੀ ਸ਼ਕਤੀ ਬਣ ਕੇ ਸਾਹਮਣੇ ਆਇਆ, ਪਰ ਗੁਰਬਾਣੀ ਸੰਗਤ ਬੁੱਤ ਪ੍ਰਸਤੀ ਦੀ ਥਾਵੇਂ ਇੱਕ ਅਕਾਲ ਪੁਰਖ ਦੀ ਪੂਜਾ, ਮਨੁੱਖੀ ਬਰਾਬਰੀ ਦੇ ਨਾਲ ਨਾਲ ਵਿਅਕਤੀਗਤ ਆਤਮਿਕ ਉਤਥਾਨ ਦੀ ਥਾਵੇਂ ਸਮੂਹਕ ਅਥਵਾ ਸੰਗਤੀ ਉਤਥਾਨ, ਧਰਮ ਦੇ ਸਾਰੇ ਅੰਗ ਉਹ ਹਨ ਜੋ ਕਲਗੀਆਂ ਵਾਲੇ ਨੂੰ ਗੁਰੂ ਨਾਨਕ ਦੇ ਘਰੋਂ ਪ੍ਰਾਪਤ ਹੋਏ ਸਨ। ਇਹ ਗੁਰੂ ਨਾਨਕ ਦੇਵ ਜੀ ਦੀ ਹੀ ਜੁਰਤ ਸੀ ਕਿ ਬਾਬਰ ਵਰਗੇ ਜ਼ਾਬਰ ਹਮਲਾਵਰ ਦੀ ਫੌਜ ਨੂੰ ਪਾਪ ਦੀ ਜੰਝ ਆਖ ਕੇ ਨਿੰਦਿਆ ਸੀ ਅਤੇ ਅਕਾਲ ਪੁਰਖ ਅੱਗੇ ਦੋ ਅਸਾਵੀਆਂ ਧਿਰਾਂ ਦੀ ਲੜਾਈ ਉੱਤੇ ਰੋਸ ਪ੍ਰਗਟ ਕੀਤਾ ਸੀ। ਕਲਗੀਆਂ ਵਾਲੇ ਨੇ ਆਤਮਿਕ ਜਹਾਦ ਦਾ ਰਾਹ ਦੱਸਿਆ। ਇਹ ਗੁਰੂ ਨਾਨਕ ਦੇਵ ਜੀ ਦੀ ਮਿਸ਼ਨ ਦੀ ਪੂਰਤੀ ਸੀ ਅਤੇ ਇਹ ਕੰਮ ਅਕਾਲ ਪੁਰਖ ਨੇ ਆਪਣੇ ਪੁੱਤਰ ਗੁਰੂ ਗੋਬਿੰਦ ਸਿੰਘ ਨੂੰ ਸੌਂਪਿਆ ਸੀ। ਖਾਲਸਾ ਸਾਜਨਾ ਦੇ ਪ੍ਰਕਰਨ ਵਿੱਚ ਅੱਜ ਇਹ ਆਪਾਂ ਆਖਰੀ ਸਾਖੀ ਸਰਵਣ ਕੀਤੀ ਹੈ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।